ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਤੁਹਾਨੂੰ ਵਿਖਾਉਣੇ ਆ। ਇੱਕ ਕੱਟਾ ਤੁਹਾਨੂੰ ਨੀਲੀ ਦਾ ਦਿਖਾਵਾਂਗੇ ਤੇ ਤਿੰਨ ਤੁਹਾਨੂੰ ਮੱਝਾਂ ਦਿਖਾਉਣੀਆਂ, ਤਿੰਨੇ ਹੀ ਤੋਕੜਾ ਗੱਬਣਾ ਤੁਹਾਨੂੰ ਦਿਖਾਉਣੀਆਂ, ਇੱਕ ਦੇ ਮਗਰ ਬੱਚਾ ਵੀ ਆ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭੱਖਾ ਹਰੀ ਸਿੰਘ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਕੋਲ ਆਪਾਂ ਆਏ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਜੀ?
ਮੇਰਾ ਮੇਰਾ ਵੀਰ ਜੀ, ਮੇਰਾ ਤੁਹਾਡੀ ਅੰਦਰ ਆ।
ਵੇਖ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ ਵੀਰ ਜੀ, ਇੱਕੋ ਬੰਦਾ ਲੈ ਗਿਆ ਸਾਰੀਆਂ ਵੀਰ ਜੀ।
ਠੀਕ ਹੈ।
ਹਾਂਜੀ,
ਹਰ ਵਾਰੀ ਕੱਟਾ ਕੋਈ ਨਾ ਕੋਈ ਨੀਲੀ ਦਾ ਜ਼ਰੂਰ ਲਿਆਉਂਦੇ ਜੇ।
ਕੱਟੇ ਦਾ ਸ਼ੌਕੀਨ ਹੈ ਬਹੁਤ ਜ਼ਿਆਦਾ। ਮੈਂ ਤੇ ਇੱਕ ਇਹ ਸੋਚਦਾ ਵੀ ਚਲੋ ਜਿਹੜਾ ਵੀ ਕੋਈ ਭਰਾ ਖੜੇਗਾ ਕੋਈ ਯਾਦ ਕਰੂਗਾ। ਇਹ ਵੀ ਸਰਦਾਰ ਜੀ ਇੱਕੋ ਹੀ ਸਾਲ ਦਾ ਬੱਚਾ, ਦੰਦੋਂ ਵੀ ਖੀਰਾ ਆ ਤੇ ਉਸ ਤਰ੍ਹਾਂ ਵੀ ਚੰਗਾ ਬਰੀਡਰ ਆ, ਪਿਓਰ ਨੀਲੀ ਦਾ ਵੀ।
ਠੀਕ ਹੈ। ਅੱਛਾ, ਠੀਕ ਹੈ। ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਸੁਨੀਲ ਗਿੱਲ ਜੋ ਮੇਰਾ, ਪਿੰਡ ਭੱਖਾ ਹਰੀ ਸਿੰਘ ਆ, ਤਹਿਸੀਲ ਅਜਨਾਲਾ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ ਵੀਰ ਜੀ।
ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਵੀਰ ਜੀ ਨੌਂ ਅੱਠ ਇੱਕ ਚਾਰ ਨੌਂ ਸੱਤ ਪੰਜ ਛੇ ਦੋ ਪੰਜ, ਅਠਾਨਵੇਂ ਇਕਵੰਜਾ ਪਝੱਤਰ ਛੇ ਪੰਜੀ।
ਹਾਂਜੀ, ਠੀਕ ਹੈ ਜੀ। ਤੇ ਚਲੋ ਪਹਿਲਾਂ ਆਪਾਂ ਕੱਟਾ ਹੀ ਵਿਖਾ ਦਈਏ ਨਾ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਹਾਂਜੀ
ਕਿੰਨੀ ਉਮਰ ਹੋ ਗਈ ਜੀ ਇਹਦੀ?
ਵੀਰ ਜੀ, ਪੂਰੇ ਸਿਰਫ ਇੱਕੋ ਹੀ ਸਾਲ, ਇੱਕੋ ਸਾਲ ਦਾ ਬੱਚਾ ਹੈ, ਅਜੇ ਹੈ ਵੀ ਖੀਰਾ ਜੀ।
ਅੱਛਾ, ਤੇ ਠੀਕ ਹੈ।
ਹਾਂ
ਹੈਗਾ ਖੀਰਾ ਆ ਉਤਰਾਂ, ਪਰ ਥੋੜਾ ਜਿਹਾ ਮੂੰਹ ਫੜਾਉਣ ਤੋਂ ਕਰਦਾ, ਕੋਈ ਨਹੀਂ ਤੁਹਾਨੂੰ ਦਿਖਾਉਂਦੇ ਇੱਕ ਵਾਰੀ ਫਿਰ ਤੋਂ।
ਹਾਂਜੀ
ਤੇ ਹੈਗਾ ਨੀਲੀ ਦਾ ਕੱਟਾ, ਜਿਹੜੀਆਂ ਨਿਸ਼ਾਨੀਆਂ ਸਾਰੀਆਂ ਪੂਰੀਆਂ। ਤੇ ਇਹ ਤੋਂ ਬਾਅਦ ਤੁਹਾਨੂੰ ਮੱਝਾਂ ਦਿਖਾਉਂਦੇ ਆ। ਆਹ ਦੇਖ ਸਕਦੇ, ਪਿਓਰ ਖੀਰਾ, ਅਜੇ ਕੋਈ ਦੰਦ ਨਹੀਂ ਤੋੜਿਆ ਇਹਨੇ। ਬਾਕੀ ਠੀਕ ਹੈ, ਕੱਦ ਚੰਗਾ ਤਿਆਰ ਕਰੂਗਾ ਇਹ।
ਵੀਰ ਜੀ, ਮਾਂ ਦਾ ਰਿਕਾਰਡ ਵੀ ਅਠਾਰਾਂ ਕਿਲੋ ਵੀਰ ਜੀ। ਹਾਂਜੀ, ਇਹ ਵਾਲਾ ਬੱਚੇ ਦਾ ਪੁੱਤ ਜੋ।
ਤੇ ਕਿੰਨਾ ਵੀਰ ਜੀ ਮੁੱਲ ਰੱਖਣਾ ਇਹਦਾ ਫਿਰ ਆਪਾਂ?
ਮੁੱਲ ਵੀਰ ਜੀ ਇਹਦਾ ਫੋਨ ਤੇ ਕਰਾਂਗੇ ਆਪਾਂ।
ਅੱਛਾ, ਕੱਟੇ ਦਾ ਫੋਨ ਤੇ ਕਰਨਾ ਤੇ ਮੱਝਾਂ ਦੇ ਦੱਸਾਂਗੇ ਨਾ।
ਹਾਂਜੀ, ਫੋਨ ਤੇ ਕਰਾਂਗੇ। ਹਾਂ, ਮੱਝਾਂ ਦੇ ਦੱਸਾਂਗੇ ਆਪਾਂ।
ਤੇ ਆਹ ਮੱਝ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਵੀਰ ਜੀ ਸੱਤ ਮਹੀਨੇ ਦੇ ਵੀਹ ਦਿਨਾਂ ਦੀ ਚੈੱਕ ਪਾਸ ਆ ਤੇ ਸਰਦਾਰ ਜੀ ਦੁੱਧ ਤੇ ਉਹਨੇ ਦਸ ਕਿਲੋ ਸੀ, ਪਰ ਹੁਣ ਦਿਨ ਥੋੜੇ ਇਹਦੇ ਰਹਿ ਗਏ ਆ ਤੇ ਹੁਣ ਇਹਦਾ ਮੈਂ ਸੱਤ ਕਿਲੋ ਵੀਰ ਜੀ ਗਾਰੰਟੀ ਦੇਵਾਂਗੇ ਤੁਹਾਨੂੰ।
ਅੱਛਾ। ਅੱਛਾ। ਅੱਛਾ, ਪੱਕਾ ਦੁੱਧ ਹੈਗਾ ਜਿਹੜਾ।
ਹਾਂਜੀ, ਸੱਤ ਕਿਲੋ, ਬੱਚਾ ਬੱਚਾ ਵੀ ਨਾਲ ਆ, ਮੰਜੇ ਤੇ ਕਟਾ ਆ।
ਮਗਰ ਕੀ ਇਹਦੇ? ਮਗਰ ਇਹਦੇ ਕੱਟਾ ਦੇ ਉਤਰਾ ਇਹਨੇ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ?
ਇਹਨੇ ਇਹਦਾ ਅਠਾਰਾਂ ਅਠਾਰਾਂ ਕਿਲੋ ਦਾ ਰਿਕਾਰਡ ਜੀ।
ਠੀਕ ਹੈ।
ਹਾਂਜੀ ਵੀਰ
ਚਲੋ ਤੋਰੋ ਹੈ ਕਰੀ ਨਾ। ਬਾਕੀ ਮੱਝਾਂ ਤਿੰਨੇ ਹੀ ਭਾਰੀਆਂ ਵਾ ਜਿਹੜੀਆਂ ਵਾ, ਚੰਗੇ ਦੁੱਧ ਵਾਲੀਆਂ ਤਿੰਨੇ ਮੱਝਾਂ ਦਿਖਾਉਣੀਆਂ, ਮਗਰ ਇਹਦੇ ਕੱਟਾ ਵੀ ਆ। ਤੇ ਸਾਢੇ ਸੱਤਾਂ ਮਹੀਨਿਆਂ, ਸੱਤ ਸਾਢੇ ਸੱਤ ਮਹੀਨਿਆਂ ਦੀ ਗੱਭਣ ਜਿਹੜੀ ਦੱਸਦੇ, ਤੇ ਹੁਣ ਵੀ ਸੱਤ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਜੇ ਤੇ ਵੰਡ ਪਾਈਏ ਇਹਨੂੰ ਫਿਰ ਦਸ ਕਿਲੋ ਕਰ ਦਿੰਦੀ ਆ, ਤੇ ਵੰਡ ਉਹਨਾਂ ਨੇ ਤਾਂ ਬੰਦ ਕਰਤਾ ਬਿਲਕੁਲ ਮੈਂ।
ਹਾਂਜੀ, ਠੀਕ ਠੀਕ ਹੈ ਜੀ।
ਹਾਂਜੀ, ਤੇ ਇੱਕ
ਬਾਕੀ ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ, ਉਤਰਾ ਢਾਂਚਾ ਜਿਹੜਾ ਚੰਗਾ, ਭਾਰੀ ਆ ਮੱਝ। ਬਾਕੀ ਖੜਨੀ ਤੁਸੀਂ ਆਪਣੀ ਸਮਝਣਾ ਵੇਖ ਕੇ।
ਆ ਬੱਚੇ ਦੀ ਵੀ ਖਾ ਦੇ।
ਥਣ ਵੀ ਦੇਖ ਸਕਦੇ ਜੀ। ਤੇ ਆਹ ਮਗਰ ਇਹਦੇ ਕੱਟਾ ਹੈ।
ਆਹ ਬੱਚਾ ਜੀ,
ਠੀਕ ਹੈ। ਤੇ ਕਿੰਨਾ ਵੀਰ ਜੀ ਫਿਰ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਇਹਦਾ ਮੁੱਲ ਵੀਰ ਜੀ ਪਚਾਸੀ ਹਜ਼ਾਰ ਕਰਾਂਗੇ ਆਪਾਂ।
ਅੱਛਾ, ਤੇ ਵਿੱਚ ਮਾਨਤਾਨ?
ਹਾਂਜੀ, ਜ਼ਰੂਰ ਕਰਾਂਗੇ।
ਠੀਕ ਹੈ, ਮੌਕੇ ਤੇ ਕਰ ਦੋਗੇ।
ਹਾਂਜੀ ਹਾਂਜੀ, ਮੌਕੇ ਤੇ ਮਾਨਤਾਨ ਪੂਰਾ ਫੁੱਲ ਹੋਊਗਾ।
ਕੋ ਫੋਨ ਲਾਵੇ ਇੱਕ ਵਾਰੀ ਨਾ, ਪੂਰਾ ਖੁੱਲਾ ਮਾਨ ਕਰ ਦੋਗੇ।
ਹਾਂਜੀ ਹਾਂਜੀ ਹਾਂਜੀ, ਖੁੱਲ੍ਹਾ ਮਾਣ ਕਰ ਦਾਂਗੇ ਵੀਰ ਜੀ।
ਠੀਕ ਹੈ।
ਹਾਂਜੀ ਹਾਂਜੀ,
ਤੇ ਹੁਣ ਜਿਹੜੀ ਆਹ ਵਾਲੀ ਜੇ, ਇਹ ਕਿੰਨੇ ਚਿਰ ਦੀ ਚੈੱਕ ਪਾਸ ਜੇ?
ਇਹ ਵੀਰ ਜੀ ਅੱਠਾਂ ਮਹੀਨੇ ਦੀ ਗੱਭਣ ਜੀ।
ਅੱਠਾਂ ਮਹੀਨਿਆਂ ਦੀ ਚੈੱਕ ਪਾਸ ਆ।
ਹਾਂ, ਨਹੀਂ ਦੁੱਧ ਨਹੀਂ ਉਹ ਦਿੰਦੀ, ਇਹ ਦੁੱਧ ਛੱਡਤੀ।
ਤੇ ਦੁੱਧ ਦਿੰਦੀ ਜੇ? ਅੱਛਾ, ਇਹ ਦੁੱਧੋਂ ਛੱਡਤੀ ਆ। ਠੀਕ ਹੈ। ਤੇ ਇਹਨੇ ਵੀ ਸੱਜਣ ਨੇ ਚੰਗਾ ਦੁੱਧ ਚਵਾਇਆ ਜਾ।
ਇਹਨੇ ਦੁੱਧ ਪੰਦਰਾਂ ਕਿਲੋ ਦਿੱਤਾ ਜੋ।
ਠੀਕ ਹੈ।
ਹਾਂਜੀ,
ਬਾਕੀ ਚੰਗੀ ਭਾਰੀ ਮੱਝ ਆ ਵੀ, ਪੁੱਛੋ ਲੰਡੀ ਆ ਜਿਹੜੀ, ਉਸ ਤਰ੍ਹਾਂ ਇਹ ਕਿ ਮੱਝ ਭਾਰੀ ਹੈ ਵੀ।
ਉਤਰਾ ਵੀ ਠੰਡੀ ਸੀਲ ਹੈ ਵੀਰ ਜੀ,
ਠੀਕ ਹੈ। ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ।
ਬਹੁਤ ਠੰਡੀ ਸੀਲ ਹੈ ਵੀਰ ਜੀ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਵੀਰ ਜੀ ਇਹਦਾ ਮੁੱਲ ਬਿਆਸੀ ਹਜ਼ਾਰ ਕਰਨ ਦਾ ਜੋਗਾ।
ਅੱਛਾ, ਤੇ ਵਿੱਚ ਮਾਨਤਾਨ ਮੌਕੇ ਤੇ ਕਰ ਦੋਗੇ।
ਹਾਂਜੀ, ਜ਼ਰੂਰ ਕਰਾਂਗੇ ਵੀਰ ਜੀ, ਜ਼ਰੂਰ ਕਰਾਂਗੇ।
ਕੋਈ ਫੋਨ ਲਾਵੇ ਕਰੀਏ ਨਾ, ਖੁੱਲਾ ਮਾਨਤਾਨ ਕਰ ਦੋਗੇ।
ਹਾਂਜੀ ਹਾਂਜੀ
ਮਾਨਤਾਨ ਸਾਰੀਆਂ ਚੋਂ ਖੁੱਲੇ ਹੀ ਹੋਣਗੇ, ਬਸ ਜਿਹੜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ ਕੋਈ ਫੋਨ ਇੱਕ ਵਾਰੀ ਲਾਵੇ ਜ਼ਰੂਰ।
ਹਾਂਜੀ,
ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ ਜੀ?
ਇਹ ਇਹ ਵੀਰ ਜੀ ਨੌ ਮਹੀਨੇ, ਇਹ ਨੌ ਮਹੀਨੇ ਦੀ।
ਅੱਛਾ, ਇਹ ਪੂਰੇ ਨੌ ਮਹੀਨੇ ਦੀ ਚੈੱਕ ਪਾਸ ਹੈ।
ਹਾਂਜੀ, ਇਹਦਾ ਵੀਹ ਕਿਲੋ ਦਾ ਰਿਕਾਰਡ ਜੀ।
ਅੱਛਾ,
ਹਾਂਜੀ
ਬਾਕੀ ਉਹ ਤੁਸੀਂ ਆਪਣੀ ਸਮਝਣਾ ਵੇਖਣਾ ਵਾ ਕਿ ਕੋਈ ਕਿੰਨੇ ਕੁ ਦੁੱਧ ਵਾਲੀ ਆ। ਇਹ ਪਿੱਛੋਂ ਹੀ ਆਈਆਂ ਹੁੰਦੀਆਂ ਵਾ ਤੇ ਇਸ ਤਰ੍ਹਾਂ ਹੀ ਗਾਂ ਚੱਲ ਜਾਣੀਆਂ ਵਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹ ਆ ਕਿ ਮੱਝਾਂ ਚਲੋ ਤਿੰਨੇ ਕੱਦ ਵਜਨ ਚ ਆ, ਚੰਗੇ ਕੱਦ ਕਾਠ ਵਾਲੀਆਂ ਵਾ, ਤੇ ਉਮੀਦ ਆ ਕਿ ਸੱਜਣਾ ਦੁੱਧ ਜਿਹੜਾ ਚੰਗਾ ਹੀ ਕੱਢਣਗੀਆਂ। ਬਾਕੀ ਹਵਾਨੇ ਤੇ ਆਪਾਂ ਦੇਖ ਸਕਦੇ ਹਾਂ ਝੋਲੀ ਝਾਲਰ ਚੰਗੀ ਹੈ ਜਿਹੜੀ ਇਹਦੀ।
ਇਹ ਵੀ ਵੀਰ ਜੀ ਬਹੁਤ ਠੰਡੀ ਸੀਲ ਮੱਝ ਹੈ ਤੇ ਬਹੁਤ ਹੀ ਵਧੀਆ। ਘਰ ਵਾਲਿਆਂ ਨੇ ਬੜੀ ਗਾਰੰਟੀ ਦਿੱਤੀ ਹੈ ਵੀ ਵੀਹ ਕਿਲੋ, ਪਰ ਆਪਾਂ ਅਠਾਰਾਂ ਕਿਲੋ ਦੱਸਾਂਗੇ ਵੀ ਅਠਾਰਾਂ ਕਿਲੋ ਦਿੰਦੀ ਸੱਜਣ ਉਹਨਾਂ ਦੇ ਅੱਖੇ।
ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਮੈਂ ਇੱਕ ਪੱਚੀ ਕਰਨ ਡਿਆ ਜੀ।
ਅੱਛਾ, ਤੇ ਮਾਨਤਾਨ ਵਿੱਚੋਂ ਕਰ ਦੋਗੇ।
ਹਾਂਜੀ, ਜ਼ਰੂਰ ਕਰਾਂਗੇ ਵੀਰ ਜੀ, ਜ਼ਰੂਰ।
ਠੀਕ ਹੈ।
ਹਾਂਜੀ ਵੀਰ ਜੀ, ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ।
ਬਾਕੀ ਇਹ ਕਿ ਇੱਥੋਂ ਕੋਈ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਹਨਾ।
ਬਿਲਕੁਲ ਜੀ, ਅਸੀਂ ਵੀ ਤਸੱਲੀ ਚੈੱਕ ਕਰਾ ਕੇ, ਤਸੱਲੀ ਕਰਕੇ ਲਿਆਏ ਹਾਂ। ਗਾਂਹ ਵੀ ਵੀਰ ਭਰਾਵਾਂ ਨੂੰ ਆਪਾਂ ਤਸੱਲੀ ਕਰਕੇ ਚੈੱਕ, ਤਸੱਲੀ ਕਰਾ ਕੇ ਦੇਵਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਇਹ ਆ ਕਿ ਚਲੋ ਕੋਈ ਵੀਰ ਫੋਨ ਲਾਵੇ, ਮਾਨਤਾਨ ਤੇ ਆਪੇ ਮੌਕੇ ਤੇ ਹੋਣਗੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।